ਕੀ ਅਪਡੇਟ ਕੀ ਹੈ?
ਉਹ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਡਾਕਟਰ ਅਖਿਲ ਚੌਧਰੀ ਆਈਪੀਐਸ, ਐਸਐਸਪੀ ਸ੍ਰੀ ਮੁਕਤਸਰ ਸਾਹਿਬ ਜਿਹਦੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਨੇ ਕਿ ਕੋਈ ਵੀ ਮਾੜਾ ਅਨਸਰ, ਚਾਹੇ ਉਹ ਚੋਰੀ ਕਰਨ ਦਾ ਆਦੀ ਹੈ, ਚਾਹੇ ਨਸ਼ੇ ਵੇਚਣ ਦਾ ਆਦੀ ਹੈ, ਉਹ ਸਾਡੇ ਜ਼ਿਲ੍ਹੇ 'ਚ ਆਪਰੇਟ ਨਹੀਂ ਕਰਨਾ ਚਾਹੀਦਾ। ਇਸੇ ਦੇ ਸੰਬੰਧ 'ਚ ਮਿਤੀ 22/7/25 ਨੂੰ ਕਰੀਬ 1:15 ਵਜੇ ਤੇ ਡੇਰਾ ਬਾਬਾ ਸ਼੍ਰੀ ਗੰਗਾ ਰਾਮ ਜੀ ਗਿੱਦੜਬਾਹਾ, ਇਹਦੇ ਗਿੱਦੜਬਾਹੇ ਵਾਸੀਆਂ ਦੀ ਬੜੀ ਆਸਥਾ ਨਾਲ ਜੁੜੀ ਹੋਈ ਹੈ। ਦੋ ਨਾਮਲੂਮ ਵਿਅਕਤੀ ਕਰੀਬ 1:15 ਵਜੇ ਦੁਪਹਿਰੇ ਬਾਬੇ ਸ਼੍ਰੀ ਚੰਦ ਜੀ ਦੀ ਮੂਰਤੀ ਤੋਂ ਛਤਰ ਚੋਰੀ ਕਰਕੇ ਲੈ ਗਏ ਸੀ, ਜਿਹਦੇ ਸੰਬੰਧ 'ਚ ਅਸੀਂ ਅਸ਼ੋਕ ਕੁਮਾਰ ਦੇ ਬਿਆਨ ਤੇ ਮੁਕੱਦਮਾ ਨੰਬਰ 99 ਮਿਤੀ 23/7/25 ਅੰਡਰ ਸੈਕਸ਼ਨ 305 ਡੀ, 331(3) ਬੀਐਨਐਸ ਥਾਣਾ ਗਿੱਦੜਬਾਹਾ ਦਰਜ ਰਜਿਸਟਰ ਕਰਕੇ ਇਹਦੀ ਤਫਤੀਸ਼ ਕੀਤੀ। ਤਫਤੀਸ਼ ਕਰਕੇ ਇਹਦੇ ਸਾਰੇ ਅਸੀਂ ਸੀਸੀਟੀਵੀ ਕੈਮਰੇ ਖੰਗਾਲੇ ਤੇ ਟੈਕਨੀਕਲ ਤਰੀਕੇ ਨਾਲ ਇਹਦੀ ਤਫਤੀਸ਼ ਕਰਕੇ ਦੋ ਅਸੀਂ ਚੋਰ ਜਿਹੜੇ ਆ, ਰਜੇਸ਼ ਕੁਮਾਰ ਇਲਿਸ ਵਿੱਕੀ ਤੇ ਬਲਜਿੰਦਰ ਸਿੰਘ ਇਲਿਸ ਸ਼ੇਰੂ, ਜਿਹੜੇ ਦੋਨੇ ਮੁਕਤਸਰ ਦੇ ਆਏ, ਇਹ ਦੋਨਾਂ ਨੂੰ ਅਸੀਂ ਅਰੈਸਟ ਕੀਤਾ। ਇਹਨਾਂ ਨੇ ਪੁੱਛ ਕੇ ਤੇ ਦੱਸਿਆ ਵੀ ਅਸੀਂ ਇਹ ਛਤਰ ਚੋਰੀ ਕਰਕੇ ਵੀ ਅਮਰੀਕ ਸਿੰਘ ਸਨ ਗੁਰਦਿਆਲ ਸਿੰਘ ਨੇ ਸੁਨਿਆਰ, ਗਾਂਧੀ ਚੌਂਕ ਮੁਕਤਸਰ ਚ ਨੇ ਦੁਕਾਨ, ਵੀ ਅਸੀਂ ਉਹਨਾਂ ਨੂੰ ਉਹ ਛਤਰ ਵੇਚਤਾ। ਅਸੀਂ ਇਹਨਾਂ ਦੋਨਾਂ ਨੂੰ ਤੇ ਤੀਜੇ ਅਮਰੀਕ ਸਿੰਘ ਜੀ ਨੂੰ, ਜਿਹੜੇ ਸੁਨਿਆਰ ਜਿਹਨੇ ਚੋਰੀ ਦਾ ਛਤਰ ਲਿਆ ਸੀ, ਉਹਨੂੰ ਵੀ ਮੁਕੱਦਮੇ ਨਾਮਜ਼ਦ ਕਰਤੇ ਅਰੈਸਟ ਕਰ ਲਿਆ। ਤੇ ਇਹਨਾਂ ਦੇ ਜਿਹੜੀ ਚਾਂਦੀ, ਇਹਨਾਂ ਨੇ ਛਤਰ ਢਾਲ ਕੇ ਚਾਂਦੀ ਬਣਾ ਲਈ ਸੀ, ਜਿਹੜੀ ਉਹ 700 ਗ੍ਰਾਮ ਚਾਂਦੀ ਹੈ, ਉਹ ਅਸੀਂ ਰਿਕਵਰ ਕਰ ਲਈ।
ਪਹਿਲਾਂ ਵੀ ਸਰ ਇਹਨਾਂ ਕੋਈ ਪਰਚੇ ਦਰਜ ਹੈ ਜੀ?
ਇਹਦਾ ਨਾਲ ਅੱਜ ਰਿਮਾਂਡ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ। ਇਹਨਾਂ ਦਾ ਸਾਰਾ ਪਿੱਛੋਂ ਖੰਗਾਲਾਂਗੇ, ਇਹਨਾਂ ਦੀ ਸਾਇਆ ਜਾਬਤਾ ਕੀ ਨੇ। ਮੇਰੀ ਆਮ ਲੋਕਾਂ ਨੂੰ ਜਾਂ ਸੁਨਿਆਰ ਭਾਈਚਾਰੇ ਨੂੰ ਅਪੀਲ ਹੈ ਵੀ ਕੋਈ ਵੀ ਦੁਕਾਨਦਾਰ ਇਹੋ ਜਿਹੇ ਚੋਰ ਪਾਸੋਂ ਕੋਈ ਸਮਾਨ ਦੀ ਖਰੀਦੋ ਫਰੋਖਤ ਨਾ ਕਰੇ, ਨਹੀਂ ਤਾਂ ਉਹਨਾਂ ਦੇ ਖਿਲਾਫ ਵੀ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਘੱਟ ਰੇਟ ਤੇ ਸਰ ਫੀਸ ਕਿਸ ਤਰ੍ਹਾਂ ਸੀ?
ਇਹਨਾਂ ਨੇ 60,000 ਦਾ ਵੇਚਿਆ ਸੀ ਜੀ। ਚੋਰ ਨੂੰ ਵੀ ਸੀਗਾ ਵੀ ਠੀਕ ਹੈ, ਸੁਨਿਆਰ ਵੀ ਲਾਲਚ ਕਰ ਗਿਆ।
ਲੱਭੇ ਮਿਲੇ ਕਿਤੋਂ ਕੁਛ ਨਹੀਂ।
ਬਸ ਫੋਟੋ ਕਲਿੱਕ ਕਰ ਲਿਓ, ਫੋਟੋ ਕਲਿੱਕ ਕਰ ਲਿਓ।
ਲਾਇਓ ਗੇੜਾ ਲਾਇਓ।
ਸੁਨਿਆਰਾ ਸਾਹਿਬ ਨਹੀਂ ਆ ਰਹੇ ਸੀਗੇ, ਮਾੜੇ ਜਿਹੇ ਉਹ ਵਿੱਚ ਹੀ ਲੈਣੇ।